ਸ਼ੈਲੀ।
ਅੱਜ ਬੜੇ ਖੁਸ਼ ਹੋ, ਲੱਗਦਾ ਤਨਖਾਹ ਮਿਲ ਗਈ ਆ।
ਤੈਨੂੰ ਕਿਵੇਂ ਪਤਾ?
ਆਈ ਆ ਫਿਰ, ਲਿਆਓ।
ਲੈ ਫੜ।
ਪਰ ਮੈਨੂੰ ਇੱਕ ਗੱਲ ਦੱਸੋ, ਆ ਇੰਨੀ ਕੁ ਤਨਖਾਹ ਨਾਲ ਆਪਣਾ ਕੀ ਬਣਨਾ? ਉਹ ਇਹਦੇ ਨਾਲ ਤਾਂ ਘਰ ਦਾ ਰੈਂਟ ਤੇ ਖਰਚੇ ਮਸਾਂ ਚੱਲਦੇ ਆ।
ਉਹ ਫਿਰ ਵਧੀਆ ਨਾ, ਖਰਚੇ ਤਾਂ ਚੱਲਦੇ ਨੇ, ਹੋਰ ਆਪਾਂ ਨੂੰ ਕੀ ਚਾਹੀਦਾ?
ਲੈ, ਇਹਦੇ 'ਚ ਵਧੀਆ ਗੱਲ ਕੀ ਆ? ਮੈਨੂੰ ਨਹੀਂ ਪਤਾ, ਹੁਣ ਮੇਤੋਂ ਨਹੀਂ ਇਸ ਕਿਰਾਏ ਵਾਲੇ ਘਰ 'ਚ ਰਿਹਾ ਜਾਂਦਾ।
ਉਹ ਫਿਰ ਹੁਣ ਤੂੰ ਚਾਹੁੰਦੀ ਕੀ ਐ?
ਪਤਾ ਹੀ ਹੈ ਤੁਹਾਨੂੰ, ਮੈਂ ਆਪਣਾ ਘਰ ਚਾਹੁੰਦੀ ਆ।
ਨਾ ਚਾਹ ਨਾ ਪਾਣੀ, ਹੋਰ ਹੀ 13ਵੀਂ ਸਟੇਸ਼ਨ ਫੜੀ ਬੈਠੀ ਐ।
ਪਾਣੀ ਤਾਂ ਮੈਂ ਲਿਆ ਦਿੰਨੀ ਆ, ਪਰ ਮੈਂ ਅੱਜ ਆਪਣੀ ਗੱਲ ਮਨਵਾ ਕੇ ਰਹੂੰ। ਲੋਕਾਂ ਨੇ ਏਡੇ ਏਡੇ ਘਰ ਪਾ ਰੱਖੇ ਨੇ ਤੇ ਮੇਰੀ ਮਾੜੀ ਕਿਸਮਤ, ਮੈਂ ਆਹ ਕਿਰਾਏ ਦੇ ਘਰ 'ਚ ਬੈਠੀ ਆ। ਆ ਲਓ ਪਾਣੀ। ਨਾਲੇ ਨਾ ਮੇਰੀ ਗੱਲ ਹੁਣ ਬਦਲਣ ਦੀ ਲੋੜ ਨਹੀਂ ਹੈਗੀ। ਜਿਹੜੀ ਗੱਲ ਤੁਹਾਨੂੰ ਕਹੀ ਹੈ ਨਾ, ਉਸ ਤੇ ਗੌਰ ਕਰੋ। ਮੈਨੂੰ ਆਪਣਾ ਘਰ ਚਾਹੀਦਾ।
ਉਹ ਯਾਰ, ਕਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ। ਓਏ ਘਰ ਬਣਾਉਣੇ ਆਸਾਨ ਪਏ ਨੇ? ਉਹ ਲੱਖਾਂ ਰੁਪਏ ਲੱਗ ਜਾਂਦੇ ਨੇ ਘਰ ਬਣਾਉਣ 'ਚ।
ਜੀ ਮੈਨੂੰ ਪਤਾ ਵੀ ਘਰ ਬਣਾਉਣ ਤੇ ਨਾ ਲੱਖਾਂ ਰੁਪਈਆ ਲੱਗਦਾ, ਫਿਰ ਲਾਓ।
ਉਹ ਕਿੱਥੋਂ ਲਾਵਾਂ? ਉਹ ਇਹ ਤਾਂ ਤੈਨੂੰ ਪਤਾ ਨਾ, ਮੇਰੀ ਸੈਲਰੀ ਲੱਖਾਂ 'ਚ ਨਹੀਂ ਹੈਗੀ, ਹਜ਼ਾਰਾਂ 'ਚ ਹੈ।
ਮੈਨੂੰ ਨਾ ਸਾਰਾ ਹੀ ਪਤਾ ਵੀ ਤੁਹਾਡੀ ਤਨਖਾਹ ਨਾ ਸਿਰਫ 15,000 ਆ, ਪਰ ਜੇ ਬੰਦੇ ਦੇ ਮਨ 'ਚ ਘਰ ਬਣਾਉਣ ਦੀ ਚਾਹ ਨਾ ਹੋਵੇ ਨਾ, ਫਿਰ ਉਹ ਕੁਝ ਵੀ ਕਰ ਸਕਦਾ।
ਉਹ ਕੁਝ ਵੀ ਕਰਨ ਨੂੰ ਤਾਂ ਐਂ ਕਹਿ ਰਹੀ ਐ ਤੂੰ ਵੀ ਮੈਂ ਡਾਕਾ ਮਾਰਨਾ ਕਿਸੇ ਤੇ ਜਾ ਕੇ।
ਮੈਂ ਡਾਕਾ ਮਾਰਨ ਦੀ ਗੱਲ ਨਹੀਂ ਕਰ ਰਹੀ, ਉਹ ਹੋਰ ਵੀ ਬਥੇਰੇ ਰਾਹ ਨੇ।
ਉਹ ਤੂੰ ਕੀ ਕਹਿਣਾ ਚਾਹੁੰਦੀ ਐ?
ਇਹੀ ਵੀ ਤੁਸੀਂ ਨਾ ਬੈਂਕ ਤੋਂ ਲੋਨ ਲੈ ਲਵੋ।
ਲੋਨ?
ਹਾਂਜੀ, ਲੋਨ। ਮੇਰੀ ਤਾਈ ਦੀ ਕੁੜੀ ਦਾ ਅੱਜ ਮੈਨੂੰ ਫੋਨ ਆਇਆ ਸੀ। ਉਹਨਾਂ ਨੇ ਨਾ ਆਪਣੇ ਪਿੰਡ ਵਿੱਚ ਕਹਿੰਦੀ ਕਹਾਉਂਦੀ ਕੋਠੀ ਤਿਆਰ ਕੀਤੀ ਆ।
ਅੱਛਾ, ਪਰ ਤੇਰੇ ਜੀਜੇ ਦੀ ਇੰਨੀ ਇਨਕਮ ਤਾਂ ਹੈ ਨਹੀਂ ਸੀ ਵੀ ਉਹ ਕੋਠੀ ਤਿਆਰ ਕਰ ਲੇ।
ਇਹੀ ਤਾਂ ਗੱਲ ਆ ਵੀ ਇਨਕਮ ਹੈ ਨਹੀਂ, ਫੇਰ ਵੀ ਉਹ ਕੋਠੀ ਤਿਆਰ ਕਰ ਰਹੇ ਨੇ।
ਉਹ ਕਿਵੇਂ?
ਲੋਨ ਲੈ ਕੇ। ਭੈਣ ਕਹਿੰਦੀ ਸੀ ਵੀ ਉਹ ਤੰਗ ਜੇ ਘਰ 'ਚ ਨਾ ਔਖੇ ਹੋਏ ਪਏ ਸੀ, ਫਿਰ ਉਹਨਾਂ ਨੇ ਬੈਂਕ ਤੋਂ ਲੋਨ ਲਿਆ ਤੇ ਹੁਣ ਕੋਠੀ ਤਿਆਰ ਕਰਵਾਉਣ ਲੱਗੇ ਹੋਏ ਨੇ।
ਮੈਨੂੰ ਤਾਂ ਭੈਣ ਦੀ ਇਹ ਗੱਲ ਬਹੁਤ ਵਧੀਆ ਲੱਗੀ। ਹੁਣ ਤੁਸੀਂ ਵੀ ਐਂ ਕਰੋ, ਉਹ ਬੈਂਕ ਤੋਂ ਲੋਨ ਲੈ ਲਵੋ ਤੇ ਖੁੱਲੀ ਜੀ ਜਗ੍ਹਾ ਲੈ ਕੇ ਨਾ ਉੱਥੇ ਕੋਠੀ ਪਾ ਲਵੋ, ਨਾਲੇ ਆਪਣਾ ਕਿਰਾਏ ਦੇ ਘਰ ਤੋਂ ਨਾ ਖਹਿੜਾ ਛੁੱਟੂ।
ਉਹ ਆਪਾਂ ਨਹੀਂ ਲੈ ਸਕਦੇ ਲੋਨ ਲੂਣ।
ਕਿਉਂ?
ਉਹ ਮੇਰੀ ਤਾਂ ਇੰਨੀ ਸੈਲਰੀ ਵੀ ਨਹੀਂ, ਜੇ ਆਪਾਂ ਲੋਨ ਲੈ ਲਿਆ ਮੈਂ ਕਿਸ਼ਤ ਕਿੱਥੋਂ ਉਤਾਰੂੰਗਾ?
ਜੀ ਸਭ ਕੁਝ ਮੈਨੇਜ ਹੋ ਜਾਂਦਾ ਵਾ, ਇੱਕ ਵਾਰ ਤੁਸੀਂ ਲੋਨ ਲੈਣ ਲਈ ਮੰਨੋ ਤਾਂ ਸਹੀ।
ਨਹੀਂ ਸ਼ੈਲੀ, ਉਹ ਕਹਿਣਾ ਬਹੁਤ ਆਸਾਨ ਹੈ, ਪਰ ਜਦੋਂ ਆਪਦੇ ਤੇ ਪੈਂਦੀ ਹੈ ਨਾ, ਪਤਾ ਤਾਂ ਫੇਰ ਲੱਗਦਾ। ਹੁਣ ਮੂੰਹ ਜਿਹਾ ਬਣਾ ਕੇ ਚਲੀ ਗਈ, ਉਹਨਾਂ ਨੂੰ ਕਿਵੇਂ ਸਮਝਾਵਾਂ? ਜੇ ਲੋਨ ਲੈ ਲਿਆ ਨਾ ਤਾਂ ਔਖੇ ਤਾਂ ਆਪਾਂ ਹੀ ਹੋਵਾਂਗੇ।
ਕੀ ਦੱਸਾਂ ਯਾਰ, ਮੇਰੀ ਤਾਂ ਨਾ ਕਿਸਮਤ ਹੀ ਬਾਹਲੀ ਮਾੜੀ ਆ। ਮੈਂ ਜੋ ਵੀ ਸੋਚਦੀ ਆ ਨਾ, ਉਹ ਕੁਝ ਨਹੀਂ ਬਣਦਾ ਹੈਗਾ। ਇੱਕ ਮੇਰਾ ਘਰ ਵਾਲਾ ਮੇਰੀ ਇੱਕ ਵੀ ਗੱਲ ਮੰਨ ਕੇ ਨਹੀਂ ਰਾਜੀ। ਮੇਰੇ ਨਾਲ ਦੀਆਂ ਮੇਰੀਆਂ ਸਾਰੀਆਂ ਸਹੇਲੀਆਂ, ਮੇਰੀਆਂ ਸਾਰੀਆਂ ਭੈਣਾਂ, ਉਹ ਸਭ ਸੈਟਲ ਹੋਈਆਂ ਬੈਠੀਆਂ ਨੇ ਤੇ ਮੈਂ ਹੀ ਇਕੱਲੀ ਰਹਿ ਗਈ ਤੇ ਹੁਣ ਮੈਨੂੰ ਕੋਈ ਉਮੀਦ ਵੀ ਨਹੀਂ।
ਸ਼ੈਲੀ, ਗੱਲ ਸੁਣ।
ਮੈਂ ਤੇਰੇ ਨਾਲ ਫੇਰ ਗੱਲ ਕਰਦੀ ਆ। ਕੀ ਸੁਣਾ? ਜੋ ਮੈਂ ਤੁਹਾਨੂੰ ਕਹਿ ਰਹੀ ਆ, ਉਹ ਤਾਂ ਤੁਸੀਂ ਮੇਰੀ ਗੱਲ ਮੰਨ ਨਹੀਂ ਰਹੇ।
ਉਹ ਕਿਵੇਂ ਮੰਨਾਂ? ਉਹ ਤੈਨੂੰ ਵੀ ਤਾਂ ਪਤਾ ਹੈ ਮੇਰੀ ਕਿੰਨੀ ਕੁ ਤਨਖਾਹ ਹੈ, ਨਾਲੇ ਮੇਰੀ ਕਿਹੜਾ ਪੱਕੀ ਨੌਕਰੀ ਲੱਗੀ ਹੋਈ ਹੈ ਜਿਹੜੇ ਮੈਨੂੰ ਚੜੇ ਮਹੀਨੇ 92 ਪੈਸੇ ਆਉਂਦੇ ਹੋਣ। ਚੱਲ ਜੇ ਮੈਂ ਤੇਰੇ ਕਹੇ ਕਹਾਏ ਲੋਨ ਲੈ ਵੀ ਲਿਆ, ਓਏ ਆਪਾਂ ਨੂੰ ਤਾਂ ਕਿਸ਼ਤਾਂ ਮੋੜਨੀਆਂ ਔਖੀਆਂ ਹੋ ਜਾਣੀਆਂ ਨੇ। ਉਹ ਚੱਲ ਠੀਕ ਹੈ, ਤੇਰੇ ਪਿੱਛੇ ਮੈਂ ਲੋਨ ਲੈ ਵੀ ਲੈਣਾ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ।
ਹਾਂਜੀ, ਪੁੱਛੋ।
ਉਹ ਤੇਰਾ ਭਰਾ ਵੀ ਤਾਂ ਵਧੀਆ ਸੈੱਟ ਹੈ, ਸੋਹਣਾ ਕਾਰੋਬਾਰ ਚੱਲਦਾ ਹੈ, ਫਿਰ ਉਹ ਕਿਉਂ ਨਹੀਂ ਪਾਉਂਦਾ ਕੋਠੀ?
ਲੈ, ਉਹਨਾਂ ਨੂੰ ਕੀ ਪਾਉਣ ਦੀ ਲੋੜ ਪਈ ਆ? ਉਹ ਉਹਨਾਂ ਦਾ ਘਰ ਤਾਂ ਵਧੀਆ ਪਿਆ ਵਾ। ਨਾਲੇ ਵੀਰਾ ਕਹਿੰਦਾ ਜਦੋਂ ਉਹਨਾਂ ਦਾ ਸਰੀ ਜਾਂਦਾ, ਫਿਰ ਵਾਧੂ ਪੈਸਾ ਖਰਾਬ ਕਰਨ ਦੀ ਕੀ ਲੋੜ ਪਈ ਆ?
ਕਮਾਲ ਹੈ, ਜਿਹਦੇ ਕੋਲ ਤਾਂ ਪੈਸੇ ਨੇ ਉਹਨੂੰ ਤਾਂ ਕੋਠੀ ਪਾਉਣ ਦੀ ਲੋੜ ਨਹੀਂ, ਤੇ ਜਿਹਦੇ ਕੋਲ ਹੈ ਨਹੀਂ ਉਹਨੂੰ ਤੂੰ ਕਹਿਣੀ ਹੈ ਲੋਨ ਲੈ ਤੇ ਕੋਠੀ ਪਾ।
ਮਾਫ ਕਰਿਓ ਜੀ, ਬੇਵਜ੍ਹਾ ਹੀ ਮੈਂ ਤਾਂ ਮੂੰਹ ਬਣਾ ਕੇ ਬਹਿ ਗਈ। ਉਹ ਸਮਝਣਾ ਤਾਂ ਕੀ ਸੀ, ਉਲਟਾ ਤੁਹਾਨੂੰ ਹੀ ਮਜਬੂਰ ਕਰਨ ਲੱਗ ਗਈ ਵੀ ਲੋਨ ਲੈ ਲਵੋ।
ਉਹ ਚੱਲ ਸ਼ੈਲੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਰੱਬ ਸੁੱਖ ਰੱਖੇ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰ ਦਊਂਗਾ। ਆਹ ਕਿਰਾਏ ਵਾਲਾ ਘਰ ਛੱਡ ਕੇ ਆਪਾਂ ਆਪਦਾ ਮਕਾਨ ਬਣਾਵਾਂਗੇ। ਨਾਲੇ ਨਾ ਤੇਰੀ ਤਾਈ ਦੀ ਕੁੜੀ ਦੀ ਕੋਠੀ ਦੇ ਨਾਲੋਂ ਵਧੀਆ ਕੋਠੀ ਪਾ ਕੇ ਦੇਊਂਗਾ, ਆ ਲੋਨ ਦੇ ਨਾਲ ਨਹੀਂ, ਆਪਦੀ ਮਿਹਨਤ ਦੀ ਕਮਾਈ ਦੇ ਨਾਲ।
ਸਹੀ ਕਿਹਾ ਜੀ ਤੁਸੀਂ, ਕਿਸੇ ਦਾ ਪੱਕਾ ਦੇਖ ਕੇ ਨਾ ਆਪਣਾ ਕੱਚਾ ਨਹੀਂ ਢਾਈਦਾ।